ਚੇਤਰ ਦਿਨ ਰਾਤੇ ਜਨਾ ਵਿੱਚ ਮਾਂ ਦੇ ਨੌ ਰੂਪਾਂ ਦੀ ਪੂਜਾ ਹੁੰਦੀ ਹੈ ਤੇ ਕੰਧਕ ਪੂਜਨ ਕੀਤਾ ਜਾਂਦਾ ਹੈ ਦੇਸ਼ ਭਰ ਦੇ ਵਿੱਚ ਜਿੱਥੇ ਨਵਰਾਤਰੀਆਂ ਦੀ ਧੂਮ ਹੈ ਤੇ ਉਧਰ ਦੂਜੇ ਪਾਸੇ ਇੱਕ ਸ਼ਰਮਸਾਰ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਇਲਾਕੇ ਇੰਦਰਾ ਕਲੋਨੀ ਦੇ ਵਿੱਚ 5 ਸਾਲ ਦੀ ਬੱਚੀ ਦਿਨਾਂ ਦੁਸ਼ਕ੍ਰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਦੱਸਿਆ ਜਾ ਰਿਹਾ ਹੈ ਕਿ ਪੀੜਤ ਪਰਿਵਾਰ ਪ੍ਰਵਾਸੀ ਹੈ ਜਿਸ ਲੜਕੇ ਦੇ ਵੱਲੋਂ ਇੱਕ ਨੌਨੀ ਹਰਕਤ ਕੀਤੀ ਗਈ ਉਹ ਵੀ ਪ੍ਰਵਾਸੀ ਹੈ ਤੇ ਦੋਵੇਂ ਪਟਨਾ ਦੇ ਰਹਿਣ ਵਾਲੇ ਨੇ ਪੁਲਿਸ ਅਧਿਕਾਰੀ ਜਦ ਮੌਕੇ ਤੇ ਪਹੁੰਚੇ ਨੇ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਜਾਂਚ ਸ਼ੁਰੂ ਕਰ ਦਿੱਤੀ ਹੈ ਤਾਂ ਦੱਸਿਆ ਜਾ ਰਿਹਾ ਹੈ ਕਿ 5 ਸਾਲ ਦੀ ਬੱਚੀ ਦੇ ਨਾਲ ਗਵਾਂਡ ਦੇ ਵਿੱਚ ਰਹਿਣ ਵਾਲੇ ਇੱਕ ਪ੍ਰਵਾਸੀ ਨੌਜਵਾਨ ਦੇ ਵੱਲੋਂ ਇੱਕ ਨੌਣੀ ਹਰਕਤ ਕੀਤੀ ਗਈ ਜੋ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੈ ਗਵਾਂਡ ਦੇ ਵਿੱਚ ਰਹਿੰਦੇ 25 ਸਾਲਾ ਇਹ ਨੌਜਵਾਨ ਜੋ ਕਿ ਸ਼ਾਦੀशुदा ਉਸ ਦੇ ਵੱਲੋਂ 5 ਸਾਲ ਦੀ ਬੱਚੀ ਜੋ ਕਿ ਨਰਸਰੀ ਦੇ ਵਿੱਚ ਪੜਦੀ ਹੈ ਉਸ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਦ ਉਹਨਾਂ ਵੇਖਿਆ ਕਿ ਬੱਚੀ ਰੋ ਰਹੀ ਹੈ ਤਾਂ ਉਸ ਵੱਲੋਂ ਇਸ ਦੀ ਜਿਹੜੀ ਪਰਿਵਾਰ ਵੱਲੋਂ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਤੇ ਮੋਹੱਲੇ ਦੇ ਲੋਕ ਵੀ ਇਕੱਠੇ ਹੋ ਗਏ ਨੇ। ਉਸ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਤੇ ਦੱਸਦੇ ਇਹ ਕੀ ਉਹਨਾਂ ਦਾ ਇਹ ਕਹਿਣਾ ਹੈ ਕਿ ਛੋਟੇ-ਛੋਟੇ ਉਮਰ ਦੇ ਬੱਚੇ ਇੱਥੇ ਹੀ ਇਲਾਕੇ ਦੇ ਵਿੱਚ ਖੇਡਦੇ ਨੇ ਤੇ ਅਜਿਹਾ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਪੁਲਿਸ ਦਾ ਇਹ ਕਹਿਣਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ। ਇਹ ਬੱਚੇ ਖੇਡ ਰਹੀ ਸੀ ਨਾ ਛੱਤ ਪਰ ਤਾਂ ਉਹ ਬੋਲੀ ਕਿ ਆਜਾ ਚੀਜ਼ ਜੀ ਦੇਣਗੇ। ਅਸੀਂ نیچے ਸੀ ਤੇ ਉੱਪਰ ਬੱਚੇ ਖੇਡ ਰਹੀ ਸੀ। तो उसको नीचे उतार के मतलब तो बोली कि खोलो तो ये नहीं खोली तो नाखून मार दी खो, खोले थी नाखून तो नाखून मार मार दी दी तो ये ये रोने लगी तो हम ऊपर गए बोली मम्मी है तब तो हम अपनी लड़की के लेके नीचे आ गए किसने नाखून मारा कौन था लड़का कि शादी शुदा था शादी शुदा है और मुझे पता नहीं है बच्चे वाला है कितने साल के है, नहीं हाँ, वो भी यहाँ पर ही रहता है किराए हाँ, उस गली में रहती है वो दूसरी गली में रहता है अब इस बारे में पुलिस में पुलिस को बोल दिया, आपने? बोल दिया हाँ। क्या मांग करते से? पुलिस तो ले के उनको। अच्छा, के हाँ। लड़की कितने साल की थी अब पाँच साल की पढ़ती थी अभी स्कूल में कौन सी क्लास में पढ़ती है एल के जी इसके पिताजी क्या काम करते है ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ ਕੋਈ ਬੱਚਾ ਹੈਗਾ 5 ਸਾਲ ਦਾ ਹਾਂਜੀ ਤੇ ਉਹਨੇ ਫੜ ਕੇ ਉਹਦੀ ਬਾਹ ਆਪਣੇ ਅੰਦਰ ਲੈ ਗਿਆ ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਹੈ ਹਾਂਜੀ ਕੁੜੀ ਦਾ ਮਤਲਬ ਬਲੀ ਬਲੀਡਿੰਗ ਆਈ ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ ਪਰ ਅਸੀਂ ਚਾਹੁੰਦੇ ਆ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੈਗੇ ਨੇ ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ ਵਿਆਹਿਆ ਹੋਇਆ ਸੀ ਉਮਰਤਾ ਉਹਦੀ ਹੈਗੀ ਆ ਕੋਈ 25 ਕ ਸਾਲ ਹੈਗੀ ਆ ਆ ਤਾਈ ਦੇ ਸੀ ਕਹਿੰਦੇ ਪਿਆ ਕਿ ਹੁਣ ਉਹਨੂੰ ਸਜ਼ਾ ਮਿਲੇਗੀ ਨਾ ਤਾਂ ਫਿਰ ਉਹ ਸਮਝ ਜਾਏਗਾ ਇਹ ਗਲਤ ਗੱਲ ਹੈਗੀ ਆ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਣਾ ਇਹ ਗਲਤ ਗੱਲ ਹੈਗੀ ਆ ਹਾਂਜੀ ਉਹ ਐ ਮਾਰੇ ਬਾਹਰੋਂ ਆਏ ਮੱਲੇ ਦਾ ਹੀ ਆ ਖੇਲਾਲ ਇੱਥੇ ਰਹਿੰਦੇ ਆ ਪੁਲਿਸ ਨੂੰ ਤੁਹਾਡੇ ਕੋਲੋਂ ਕਰ ਦਿੱਤੀ ਹੋਈ ਅਸੀਂ ਜਾਣੇ ਕਿ ਉਹਨੂੰ ਸਜ਼ਾ ਮਿਲੇ ਕਿਉਂ ਛੋਟੇ ਬੱਚੇ ਨਾਲ ਇਸ ਤਰ੍ਹਾਂ ਹੋਇਆ ਵਾ ਬੱਚੇ ਸਾਰਿਆਂ ਦੇ ਸੰਜੇ ਹੁੰਦੇ ਗਲਤ ਬਹੁਤ ਜ਼ਿਆਦਾ ਗਲਤ ਕੀਤਾ ਉਹਨੇ ਤੁਹਾਡੀ ਗਰੀਬ ਬੰਦੇ ਦੀ ਬੱਚਾ ਵਾ ਬੱਚਾ ਹੁੰਦਾ ਫਿਰਦਾ ਵਿਆਹ ਵਾ ਜਾ ਕੇ ਜੇ ਉਹਦੇ ਬੱਚਿਆਂ ਨੂੰ ਕੁਝ ਹੋ ਜਾਂਦਾ ਫੇਰ ਅੱਜ ਉਹਦੇ ਨਾਲ ਆਇਆ ਕੱਲ ਨੂੰ ਕੋਈ ਹੋਰ ਵੀ ਲੱਗੇ ਕੇਸ਼ ਇੰਦਰਾ ਕੌਣ ਕੇ ਬਾਹਰ ਹੋਰ ਕੁਸ਼ਟ ਆਸ਼ਰਮ ਗਲੀ ਨੰਬਰ ਮੇਰੀ 6 ਆ ਤੇ ਇਹ 5 ਵਜ ਦੀ ਆ ਕੀ ਗੱਲ ਕੀ ਹੋਈ ਅੱਜ ਬਸਰਾ ਲਾਕਾ ਵਸੀ ਅਸੀਂ ਮੈਂ ਦੇ ਆਪਣੇ ਘਰ ਹੀ ਜਿਹੜੀ ਕੁੜੀ ਦੇ ਨਾਲ ਮੜਾ ਕੰਮ ਹੋਇਆ ਆ ਉਹਦੀ ਮਾਂ ਨੇ ਰੋਲਾ ਪਾਇਆ ਤੇ ਫੇਰ ਅਸੀਂ ਗਏ ਆ ਤੇ ਵੇਖਿਆ ਕੀ ਗੱਲ ਐ ਤੇ ਉਹ ਕਹਿੰਦੇ ਕਿ ਸਸਰਾ ਬਾਝ ਭਈਆ ਭੱਜਣ ਦੀ ਕੋਸ਼ਿਸ਼ ਕੀਤੀ ਭਈਏ ਨੂੰ ਫੜਿਆ ਤੇ ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਉਹ ਇਹਦਾ ਕੰਮ ਹਾਂਜੀ ਗਲਤ ਹਰਕਤ ਹੋਈ ਦੀ ਤੇ ਉਹਨੂੰ ਕਹਿ ਕੇ ਜਾ ਹਸਪੀਟਲ ਲੈ ਕੇ ਜਾ ਤੇ ਇਹ ਆਸ਼ਰਮ ਵਾਲੇ ਦੇ ਕੁਆਟਰ ਆ ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾ ਕੱਢੋ ਇਹਨਾਂ ਨੂੰ ਘੱਟ ਦੋ ਘੱਟ ਸਾਲ ਹੋ ਗਏ ਨਾ ਨਾ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲਾ ਪੰਦੇ ਨੇ ਹਾਂਜੀ ਹਾਂਜੀ ਇਹ 6ਵੀਂ 7ਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਨਹੀਂ ਸਕਦੇ ਮਾਰੇ ਸਾਰੇ ਤੁਹਾਡੇ ਲਈ ਪੂਰੀ ਸੂਚਨਾ ਦਿੱਤਾ ਗਿਆ ਬੰਦਾ ਐਂ ਤੇ ਫੜਾਤਾ ਪੁਲਿਸ ਨੂੰ ਕੀ ਮੰਗ ਰਹੇ ਤੇ ਪ੍ਰਸ਼ਾਸਨ ਕੋਈ ਨਹੀਂ ਕਰਦਾ ਕੋਈ ਤੋਂ ਕੋਈ ਕਾਰਵਾਈ ਹੋਵੇ 6ਵੀਂ 7ਵੀਂ ਵਾਰ ਹੋ ਗਿਆ ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ 4 ਸਾਲ ਦੀ ਬੱਚੀ ਮਿਲ ਸਕਦੀ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਹਰਕਤ ਕੀ ਸੋਚ ਹੋਏ ਕਿ ਹੁਕਮ ਦਿੰਦੇ ਦਿਮਾਗ ਚ ਇਹ ਤੇ ਹੁਣ ਮਹਾਰਾਜ ਉਹ ਹੀ ਦੱਸ ਸਕਦਾ ਹੈ ਜਿਹੜਾ 6ਵੀਂ ਵਾਰ ਕੰਮ ਕਰ ਚੁੱਕਿਆ ਹਰ ਵਾਰੀ ਆਸ਼ਰਮ ਵਾਲਿਆਂ ਗੱਲ ਨੂੰ ਦਬਾ ਦਿੰਦੇ ਆ ਜਾਂ ਪਹਿਹਣਾ ਜਾਂ ਕਿਸ ਤਰ੍ਹਾਂ ਇਹ ਸਾਨੂੰ ਨਹੀਂ ਪਤਾ ਗੱਲ ਦੱਬੀ ਜਾਂਦੀ ਆ ਇਹ ਜਿਹੜੇ ਕੁਆਟਰ ਆਸ਼ਰਮ ਵਾਲਿਆਂ ਦੇ ਆਹ ਆਸ਼ਰਮ ਵਾਲਿਆਂ ਦਾ ਕੁਆਟਰ ਇੰਦਰਾ ਕਲੋਨੀ ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ ਜਿਹੜਾ ਰਹਿੰਦਾ ਉਹ ਕਿੰਨੀ ਸਾਲੀ ਦੇ ਤੋ ਜੇਕਰ ਰਹਿ ਰਿਹਾ ਇੱਥੇ ਹੋ ਹੀ ਗਿਆ ਉਹਨੂੰ ਸਾਲਕ ਸਾਲ ਡੇਢ ਸਾਲ ਹੋ ਗਿਆ ਇਹ ਰਹਿੰਦਾ ਕਾਦਾ ਕੰਮ ਕਰਦਾ ਕੰਮ ਇਹੋ ਹੀ ਆ ਲੁਕਵਾੜੀਏ ਕੁੜੀਏ ਦਾ ਕਾਗਜ਼ ਕੋਕੋ ਚੁਗੰਦਾ ਹੋਰ ਇਹਨਾਂ ਨੇ ਕੀ ਕੰਮ ਕਰਨਾ ਸਮਝਦੇ ਨਹੀਂ ਨਰਾਤੇ ਨੂੰ ਦੇਣੇ ਚਾਹੁੰਦੇ ਇਸ ਤਰ੍ਹਾਂ ਦੀ ਘਟਨਾਵਾਂ ਮੰਦਪਾਤੀ ਚਟਣਾ ਨਹੀਂ ਕਿੰਨੀ ਪੰਜਾਬੀ ਐਸੇ ਦਿਨਾਂ ਚ ਕੰਜਕਾਂ ਪੂਜਦਾ ਹੈ ਧੀਆਂ ਧ ਪਰ ਇੱਕ ਛੋਟੀ ਜੀ ਬੱਚੀ ਨਾਲ ਇਹ ਕੰਮ ਹੋ ਜਾਣਾ ਅਸੀਂ ਤੇ ਇਸ ਕਰਕੇ ਬਾਅਦ ਚੁੱਕਦੇ ਪਿਆ ਗਾੜੀਆਂ ਮਹਾਰਾਜ ਦੀ ਮਹਾਰਾਜ ਜਾਨੇ ਤੁਸੀਂ ਇਲਾਕਾ ਵਸੀ ਆ ਬੰਦੇ ਹਾਂਜੀ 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 ਦੱਸੋ ਆਂਟੀ ਕੀ ਹੋਇਆ ਕੀ ਅਸੀਂ ਮੈਂ ਤਾਂ ਅੰਦਰ ਖਾਣਾ ਬਣਾਉਣ ਲੱਗੀ ਤੇ ਇਹਦਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ ਮੰਮੀ ਦੇ ਤੇ ਬੱਚੇ ਦੇ ਸਭ ਇਕੱਠੇ ਹੋਇਆ ਤੇ ਮੈਂ ਕਿਹਾ ਕੀ ਆ ਹੋਇਆ ਕਦੇ ਸਰੀਆ ਗੁੱਸਾ ਗਿਆ ਬਣਾ ਹੈ ਬੋਲੇ ਫਿਰ ਅੱਗੇ ਜਾ ਕੇ ਬੇਟੀ ਕੇ ਬੇਟੀ ਕਹਤੀ ਕਿ ਮੇਰੇ ਸਾਥ ਐਸੇ ਹੋ ਕਰਨੇ ਲੱਗਾ ਤਾਂ ਸਮਝ ਲੀ 5 ਸਾਲ ਦੀ ਬੱਚੀ ਹੈ ਸੰਬੰਧ ਪਕੀ ਘਟਨਾ ਹੋਣੀ ਬੜੀ ਨਿੰਦਰਜੋਗ ਹੈ ਹਾਂਜੀ ਹਾਂਜੀ ਐਤਰਾ ਦੀ ਗੱਲ ਹੋਣੀ ਨਹੀਂ ਚਾਹੀਦੀ ਸਾਰੇ ਬੱਚੇ ਇੱਥੇ ਖੇਡਦੇ ਗਲੀ ਦੇ ਸਿਰ ਤੇ ਛੱਡ ਕੇ ਜਾਂਦੇ ਆ ਕੰਮ ਕਰੇ ਜਾਂਦੇ ਆ ਉਹ 4-5 ਦਿਨਾਂ ਬਾਅਦ ਕੰਜਕਾਂਗੇ ਲੋਕ ਖੋਦਦੇ ਨੇ ਤੇ ਇਸ ਤਰ੍ਹਾਂ ਨਹੀਂ ਹਾਂ ਨਹੀਂ ਹੋਣਾ ਚਾਹੀਦਾ ਇਹ ਕੰਮ ਹੈ ਜੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ ਨੂੰ ਤੁਹਾਡੇ ਵੱਲ ਪੁਲਿਸ ਨੂੰ ਫੜਾ ਦਿੱਤਾ ਕਿ ਹਾਂਜੀ ਹਾਂਜੀ ਫੜਾ ਦਿੱਤਾ ਕੀ ਮਾਂ ਦੀ ਸਜ਼ਾ ਦੀ ਮੰਗ ਕਰਦੇ ਜੀ ਮੰਗਾ ਹੈ ਕਿ ਨ ਸਜ਼ਾ ਦਿੱਤੀ ਜਾਏ ਕਿਸ ਤਰ੍ਹਾਂ ਦੀ ਸਜ਼ਾ ਹੋਣੀ ਚਾਹੀਦੀ ਹੈ ਫਿਰ ਮਾਂ ਪਿ ਕਾਰਵਾਹ ਨਹੀਂ ਜੀ ਸਰ ਇੱਕ ਜਿੱਦ ਜਾ ਰਹੇ ਇਹ ਨਾ ਚੰਦਰ ਕੁਮਾਰ ਜੀ ਆ ਆਪਣੇ ਤੇ ਕਿਰਾਏ ਤੇ ਰਹਿੰਦੇ ਨੇ ਉਸਟਾ ਸੁਨਦਰ ਸਾਹਮਣੇ ਇੰਦਰਾ ਕਲੋਨੀ ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਕਰ ਰਹੇ ਆ ਜੋ ਵੀ ਗਾਹ ਨੇ ਕਾਰਵਾਈ ਹੋਵੇ ਦੋਸ਼ੀ ਵੀ ਗੱਲ ਕਹਿੰਦੇ ਦੋਸ਼ੀ ਗ੍ਰਿਫਤਾਰ ਕਰ ਲੈ ਨਹੀਂ ਨਹੀਂ ਦੇਖੋ ਸਰ ਉਹਨਾਂ ਲੋਕਿਆਂ ਕੋਲ ਲੱਤੀ ਨਾਲ 50 ਦੀ ਬਚੀ ਨਾ ਗੱਲ ਕੋਈ ਇਹੋ ਜੀ ਗੱਲ ਨਹੀਂ ਗੀ ਅਜੇ ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਪਤਾ ਲੱਗਦਾ ਠੀਕ ਆ ਸਰ ਓਕੇ ਬੜੀ ਹਲਕਾ ਫਰਕ ਨਹੀਂ ਵੈਰੀਫਾਈ ਕਰਕੇ ਹੀ ਆ ਭਾਜੀ ਸਰ ਜੋ ਵੀ ਹੈ ਚਲੋ ਜੀ ਆ